ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਚੋਂ ਮੇਰੇ ਸਤਿਕਾਰਯੋਗ ਟੀਚਰ ਸਾਹਿਬਾਨਾਂ ਨੂੰ Happy Teacher's day, ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਅਤੇ ਜਿਹੜੇ ਮੇਰੇ ਸਪੈਸ਼ਲ ਟੀਚਰਜ਼ ਨੇ, ਅਧਿਆਪਕ ਰਹੇ ਨੇ, ਉਹਨਾਂ ਨੂੰ ਖਾਸ ਤੌਰ 'ਤੇ ਮੇਰੇ ਵੱਲੋਂ happy teachers day. Special teacher means ਘਰ ਤੋਂ ਸਟਾਰਟਿੰਗ ਹੋ ਜਾਂਦੀ ਹੈ, ਜਿਵੇਂ ਪੇਰੈਂਟਸ, ਮੰਮੀ ਡੈਡੀ, ਮੰਮੀ ਪਾਪਾ, ਬੇਬੇ ਬਾਪੂ, ਬਾਕੀ ਹੋਰ ਪਰਿਵਾਰ ਦੇ ਮੈਂਬਰ, ਯਾਰ ਦੋਸਤ, ਮਿੱਤਰ, ਰਿਸ਼ਤੇਦਾਰ। ਬਚਪਨ ਦੇ ਵਿੱਚ ਸਾਰੇ ਟੀਚਰ ਹੁੰਦੇ ਨੇ। ਯਾਰ ਦੋਸਤ ਮੀਨਜ਼ ਆ ਜਿਹੜੇ ਬਚਪਨ ਦੇ ਵਿੱਚ ਸਾਥੀ ਹੁੰਦੇ ਨੇ, ਮਿੱਤਰ ਪਿਆਰੇ ਹੁੰਦੇ ਨੇ, ਹਾਲਾਂਕਿ ਉਹ ਵੀ ਉਸ ਟਾਈਮ 'ਤੇ ਬੱਚੇ ਹੁੰਦੇ ਨੇ, ਉਹਨਾਂ ਤੋਂ ਵੀ ਅਸੀਂ ਬਹੁਤ ਕੁਝ ਸਿੱਖਦੇ ਹਾਂ, ਉਹ ਵੀ ਟੀਚਰ ਨੇ। ਟੀਚਰ ਦਾ ਮਤਲਬ ਜਿਹਤੋਂ ਅਸੀਂ ਕੁਝ ਸਿੱਖਦੇ ਹਾਂ ਜਾਂ ਜਿਹੜਾ ਸਾਨੂੰ ਕੁਝ ਸਿਖਾਉਂਦਾ ਉਹੀ ਟੀਚਰ ਹੈ। ਇਸ ਕਰਕੇ ਮੇਰੇ ਵਿਚਾਰ ਮੁਤਾਬਕ ਸਾਰੇ ਹੀ ਟੀਚਰ ਨੇ, ਭਾਵੇਂ ਉਹ ਛੋਟੇ ਹੋਣ, ਭਾਵੇਂ ਵੱਡੇ ਹੋਣ, ਭਾਵੇਂ ਬੱਚੇ ਹੋਣ, ਭਾਵੇਂ ਬਜ਼ੁਰਗ ਹੋਣ, ਭਾਵੇਂ ਕੋਈ ਵੀ ਹੋਵੇ। ਮੈਂ ਤਾਂ ਦੋਸਤੋ ਇੱਥੋਂ ਤੱਕ ਬੇਨਤੀ ਕਰਦਿਆਂ ਕਿ ਕੁਦਰਤ ਦਾ ਜਰਾ ਜਰਾ ਸਾਡਾ ਟੀਚਰ ਹੈ। ਜਿਵੇਂ ਹੁਣ ਅਸੀਂ ਇਹ ਸੜਕ 'ਤੇ ਪੇੜ ਦੇਖ ਰਹੇ ਹਾਂ, ਪੱਤੇ ਦੇਖ ਰਹੇ ਹਾਂ, ਜੋ ਵੀ ਹੈ ਇਸ ਦੁਨੀਆ ਦੇ ਵਿੱਚ, ਜੇ ਸਾਡਾ ਦ੍ਰਿਸ਼ਟੀਕੋਣ ਠੀਕ ਹੋਵੇ, ਅਸੀਂ ਹਰ ਇੱਕ ਚੀਜ਼ ਤੋਂ ਕੁਝ ਨਾ ਕੁਝ ਨਵਾਂ ਸਿੱਖ ਸਕਦੇ ਹਾਂ, ਚੰਗਾ ਸਿੱਖ ਸਕਦੇ ਹਾਂ। ਇਸ ਲਈ ਸਭ ਕੁਝ ਹੀ ਟੀਚਰ ਹੈ, ਪਰ ਸਾਡਾ ਦ੍ਰਿਸ਼ਟੀਕੋਣ ਸ ਸਹੀ ਹੋਣਾ ਚਾਹੀਦਾ। ਅਤੇ ਪਿੱਛੇ ਜਿਹੇ ਆਪਾਂ ਆਪਣੇ ਇਸ ਯੂਟਿਊਬ ਚੈਨਲ 'ਤੇ ਇੱਕ ਵੀਡੀਓ ਬਣਾਈ ਸੀ ਕਿ ਬੱਚੇ ਵੀ ਸਾਡੇ ਟੀਚਰ ਨੇ, ਅਸੀਂ ਬੱਚਿਆਂ ਤੋਂ ਵੀ ਬਹੁਤ ਕੁਝ ਸਿੱਖਦੇ ਹਾਂ। ਅਤੇ ਇੱਕ ਹੋਰ ਵੀਡੀਓ ਮੇਰੇ ਯਾਦ ਆ ਰਹੀ ਹੈ, ਆਪਾਂ ਨੇ ਬਣਾਈ ਸੀ ਕਿ ਕੀੜੀਆਂ ਤੋਂ ਵੀ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਕੀੜੀਆਂ ਤੋਂ ਭਾਵ ਕਿ ਅਸੀਂ ਅਨੁਸ਼ਾਸਨ ਸਿੱਖਦੇ ਹਾਂ, ਉਹ ਲਾਈਨ ਦੇ ਵਿੱਚ ਚੱਲਦੀਆਂ ਨੇ, ਸਬਰ, ਸੰਤੋਖ, ਸਹਿਣਸ਼ੀਲਤਾ ਸਿੱਖਦੇ ਹਾਂ, ਉਹਨਾਂ ਦੇ ਵਿੱਚ ਸਬਰ ਹੁੰਦਾ, ਆਪਣੇ ਵਾਂਗੂ ਕੋਈ ਇੰਨਾ ਜ਼ਿਆਦਾ ਲਾਲਚ, ਭੱਜ ਦੌੜ ਨਹੀਂ ਹੁੰਦੀ ਕਿ ਛੇਤੀ ਮਿਲ ਜੇ, ਟਿਕਾਊ ਹੁੰਦਾ ਉਹਨਾਂ ਦੇ ਵਿੱਚ, ਕੀੜੀਆਂ ਦੇ ਵਿੱਚ।
ਅਤੇ ਮਿਹਨਤ ਕਰਨੀ ਸਿੱਖਦੇ ਹਾਂ। ਉਹ ਮਿਹਨਤ ਕਰਕੇ ਆਪਣਾ ਜਿਹੜਾ ਦਾਣਾ ਪਾਣੀ ਹੁੰਦਾ ਹੈਗਾ, ਉਹ ਇਕੱਠਾ ਕਰਦੀਆਂ ਨੇ, ਫਿਰ ਖਾਂਦੀਆਂ ਨੇ। ਜਿਵੇਂ ਕੀੜੀਆਂ ਜੀਵਨ ਬਤੀਤ ਕਰਦੀਆਂ ਨੇ ਅਨੁਸ਼ਾਸਨ ਦੇ ਵਿੱਚ ਰਹਿ ਕੇ। ਮੇਰੇ ਕਹਿਣ ਤੋਂ ਭਾਵ ਸਿਰਫ ਇਹ ਕਿ ਅਸੀਂ ਕੀੜੀਆਂ ਤੋਂ ਵੀ ਬਹੁਤ ਕੁਝ ਸਿੱਖਦੇ ਹਾਂ। ਅਤੇ ਦੋਸਤੋ, ਸਾਰੇ ਹੀ ਟੀਚਰ ਨੇ, ਭਾਵੇਂ ਸਕੂਲ 'ਚ ਜਿਹੜੇ ਛੋਟੇ ਬੱਚੇ ਪੜ੍ਹਦੇ ਨੇ ਉਹ ਵੀ ਟੀਚਰ ਨੇ, ਉਹਨਾਂ ਤੋਂ ਵੀ ਅਸੀਂ ਬਹੁਤ ਕੁਝ ਸਿੱਖਦੇ ਹਾਂ। ਭਾਵੇਂ ਕੋਈ ਅਨਪੜ੍ਹ ਕਿਉਂ ਨਾ ਹੋਵੇ, ਉਹ ਵੀ ਟੀਚਰ ਹੈ, ਉਹ ਤੋਂ ਵੀ ਅਸੀਂ ਕਈ ਵਾਰੀ ਬਹੁਤ ਕੁਝ ਸਿੱਖਦੇ ਹਾਂ। ਜ਼ਰੂਰੀ ਨਹੀਂ ਕਿ ਬਹੁਤਾ ਪੜ੍ਹਿਆ ਲਿਖਿਆ, ਚੰਗਾ ਪੜ੍ਹਿਆ ਲਿਖਿਆ ਹੀ ਟੀਚਰ ਹੋਊ। ਕੋਈ ਸ਼ੱਕ ਨਹੀਂ ਕਿ ਉਹ ਵੀ ਟੀਚਰ ਨੇ, ਪਰ ਜੇ ਅਸੀਂ ਸੋਚੀਏ ਤਾਂ ਸਾਰੇ ਹੀ ਟੀਚਰ ਨੇ ਅਤੇ ਸਾਰੇ ਹੀ ਸਟੂਡੈਂਟ ਨੇ। ਇਸ ਲਈ ਸਾਨੂੰ ਹਮੇਸ਼ਾ ਮੋਟੀਵੇਟ ਰਹਿਣਾ ਚਾਹੀਦਾ, ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ। You are special, unique and important. ਇਹ ਵੀ ਆਪਾਂ ਨੇ ਇੱਕ ਵੀਡੀਓ ਬਣਾਈ ਸੀਗੀ, ਠੀਕ ਹੈ ਜੀ। ਇਸ ਲਈ ਕਦੇ ਵੀ ਸਾਨੂੰ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ, ਢਹਿੰਦੀ ਕਲਾ ਵਿੱਚ ਨਹੀਂ ਜਾਣਾ ਚਾਹੀਦਾ। ਇਸ ਕਰਕੇ ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫੇਰ ਹੈਪੀ ਟੀਚਰਜ਼ ਡੇ, ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਅਤੇ ਕਈ ਵਾਰੀ ਮੇਰੇ ਤੋਂ ਬੋਲਦੇ ਹੋਏ ਪ੍ਰਨੰਸੀਏਸ਼ਨ ਦੇ ਵਿੱਚ, ਉਚਾਰਨ ਦੇ ਵਿੱਚ, ਬੋਲਣ ਦੇ ਵਿੱਚ ਮਿਸਟੇਕ ਹੋ ਜਾਂਦੀ ਹੈ, ਕਿਉਂਕਿ ਇੰਨਾ ਜ਼ਿਆਦਾ ਕੋਈ ਵੱਡਾ ਤਜਰਬਾ ਮੈਨੂੰ ਨਹੀਂ ਹੈਗਾ। ਮੈਂ ਹਜੇ ਸਿੱਖ ਰਿਹਾ, ਮੈਂ ਇੱਕ ਸਿੱਖਿਆਰਥੀ ਹਾਂ, ਵਿਦਿਆਰਥੀ ਹਾਂ ਅਤੇ ਸਾਰੀ ਉਮਰ ਰਹੂੰਗਾ ਵੀ ਵਿਦਿਆਰਥੀ, ਸਿੱਖਿਆਰਥੀ, ਗਲਤੀਆਂ ਦਾ ਪੁਤਲਾ, SEVAK SIHAL। ਅਤੇ ਜਿਵੇਂ ਕਿ ਪਹਿਲਾਂ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਕਿ ਘਰ ਤੋਂ ਸਟਾਰਟਿੰਗ ਹੋ ਜਾਂਦੀ ਹੈ। ਸਾਡੇ ਜਿਹੜੇ ਪਹਿਲੇ ਟੀਚਰ ਹੁੰਦੇ ਨੇ ਘਰ ਦੇ ਵਿੱਚ ਹੁੰਦੇ ਨੇ, ਸਾਡੇ ਪੇਰੈਂਟਸ, ਉਸ ਤੋਂ ਬਾਅਦ ਹੋਰ ਘਰ ਦੇ ਜਿਹੜੇ ਮੈਂਬਰ, ਫਿਰ ਉਸ ਤੋਂ ਬਾਅਦ ਸਕੂਲ ਦੇ ਵਿੱਚ ਜਾਂਦੇ ਹਾਂ ਅਸੀਂ। ਸਕੂਲ ਦੇ ਵਿੱਚ ਜਿਹੜੇ ਟੀਚਰ ਹੁੰਦੇ ਨੇ ਉਹ ਸਾਨੂੰ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਬਹੁਤ ਕੁਝ ਚੰਗਾ ਸਿਖਾਉਂਦੇ ਨੇ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਟੀਚਰ ਸਾਹਿਬਾਨ ਦਾ। ਤਾਂ ਹੀ ਆਪਾਂ ਅੱਜ ਹਾਈ ਕੋਰਟ ਬੈਠੇ ਹਾਂ। ਜੇ ਅਸੀਂ ਸਾਡੇ ਜਿਹੜੇ ਅਧਿਆਪਕ ਸੀ ਉਹਨਾਂ ਨੇ ਸਾਨੂੰ ਕੁਝ ਪੜ੍ਹਾਇਆ ਲਿਖਾਇਆ, ਕਹਿਣ ਤੋਂ ਭਾਵ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਮੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਸਤਿਕਾਰਯੋਗ ਟੀਚਰ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਭਾਵੇਂ ਉਹ ਸਾਨੂੰ ਪ੍ਰਾਇਮਰੀ ਸਕੂਲ 'ਚ ਮਿਲੇ, ਮਿਡਲ ਸਕੂਲ 'ਚ ਮਿਲੇ, ਫਿਰ ਹਾਈ ਸਕੂਲ ਦੇ ਵਿੱਚ, ਫਿਰ ਉਸ ਤੋਂ ਬਾਅਦ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਹਾਈ ਕੋਰਟ ਆਏ। ਹਾਈ ਕੋਰਟ ਦੇ ਵਿੱਚ ਸਾਡੇ ਸਤਿਕਾਰਯੋਗ Harvinder Singh Mann, advocate, Punjab and Haryana high court, ਸਾਡੇ ਸਤਿਕਾਰਯੋਗ ਟੀਚਰ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ, ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ। ਉਹਨਾਂ ਦੇ ਸਦਕਾ ਹੀ ਅੱਜ ਆਪਾਂ ਹਾਈ ਕੋਰਟ ਹਾਂ। ਅਤੇ ਦੋਸਤੋ, ਮਿੱਤਰੋ, ਪਿਆਰਿਓ, ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ, ਹੈਪੀ ਟੀਚਰਜ਼ ਡੇ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅਤੇ ਕੱਲ੍ਹ ਨੂੰ ਫੇਰ ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ, ਜੇ ਜਿਉਂਦੇ ਰਹੇ ਤਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਠੀਕ ਰੱਖੇ, ਖੁਸ਼ ਰੱਖੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।